ਹਾਂਜੀ ਜੋ ਬੋਲੇ ਸੋ ਨਰਪੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਜੋ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਮੇਲਾ ਲੱਗਣਾ ਸੀ ਵਿਜੇ ਦਵਸਤ ਉਹ ਅੱਜ ਤੋਂ ਸ਼ੁਰੂ ਹੋ ਚੁੱਕਾ ਵਾ ਤੇ 4 ਤਰੀਕ ਨੂੰ ਜਿਹੜਾ ਦਾ ਜੱਗ ਹਮਣ ਕਰਕੇ ਸੋਨੇ ਦੀ ਨੱਥ ਜਿਹੜੀ ਉਹ ਮਸਲੀ ਨੂੰ ਪਾ ਕੇ ਸਰੋਵਰ ਦੇ ਵਿੱਚ ਛੱਡੀ ਜਾਏਗੀ ਉਹਦੇ ਨਾਲ 5 ਤਰੀਕ ਨੂੰ ਜਿਹੜੀ ਪੂਰਨਮਾਸ਼ੀ ਆ ਤੇ ਸਾਧ ਸੰਗਤ ਨੂੰ ਅਪੀਲ ਕਰਦੇ ਕਿ ਪੁੰਨਿਆਂ ਦਾ ਇਸ਼ਨਾਨ ਜਿਹੜਾ ਪਰਿਵਾਰ ਸਮੇਤ ਪਹੁੰਚ ਕੇ ਆ ਕੇ ਕਰੋ ਜੈ ਵਾਲਮੀਕੀ ਹਾਰ ਹਾਰ ਵਾਲਮੀਕੀ ਹਰੋ ਵਾਲਮੀਕੀ ਪਾਵਨ ਵਾਲਮੀਕੀ ਤਿੱਥ ਵਿਖੇ ਲਾਬ ਕੋਸ਼ ਬੀਜੇ ਸਮਰੂ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ ਜੋ ਸ਼ਰਧਾ ਪੂਰਵਕ ਸੰਤਾ ਹੁੰਮਾ ਕੇ ਆਈਆਂ ਹਨ ਜਿਹੜਾ ਇੱਕ ਕੰਬੀਲਾ ਚੱਲਦਾ ਸੀਗਾ ਕੁਝ ਨਿਸ਼ਾਨ ਸਾਹਿਬ ਦੇ ਉੱਤੇ ਉਹਦਾ ਕੰਪਨਰ ਹੋ ਚੁੱਕਿਆ ਹੈ ਗਲ ਮੁੱਕ ਗਈ ਹੈ ਸ਼ਾਂਤ ਮੀਟਾਂ ਦਾ ਮਿਲ ਲਿਗਾ ਮੰਗਲਵਾਰ ਨੂੰ ਠੀਕ 11 ਵਜੇ ਪਵਿੱਤਰ ਤਰੋਵਰ ਦੀ ਪੂਜਾ ਦੀ ਸ਼ੁਰੂਆਤ ਹੋਵੇਗੀ ਸੰਤ ਮਕੀਨਾ ਜੀ ਦੇ ਅਧਿક્ષા ਦੇ ਵਿੱਚ ਤੇ ਨਾਲ ਤਰੋਵਰ ਦੀ ਰਾਣੀ ਮੱਛਲੀ ਨੂੰ ਸੋਨੇ ਦੀ ਨਕ ਪਾਈ ਜਾਵੇਗੀ ਜਿਹਦੇ ਨਾਲ ਕਿ ਮੀਲੇ ਦੇ ਵਿੱਚ ਕੋਈ ਹੈਪਨਿੰਗ ਹੋਵੇ ਸਾਤਵੇਂ ਮੀਲੇ ਦੇ ਵਿਦਿਆਖੰਡ ਨੂੰ ਵੀ ਹਜ਼ਾਰਾਂ ਦੀ ਤਦਾਦ ਦੇ ਲੋਕਾਂ ਨੇ ਨਕ ਮਰਤ ਦੇ ਵਾਕੀ ਮੀਲੇ ਵਿੱਚ ਆਉਣਾ ਹੈ ਸਾਰਿਆਂ ਦਾ ਸ੍ਰੀ ਬੇਨਤੀ ਕਰਦਾ ਹੈ ਸ਼ਾਂਤੀ ਪੂਰੇ ਕਰਨ ਆਓ ਇਹ ਬਿਲੇਦੀਆਂ ਰੌਣਕਾਂ ਦਿਵਾਓ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਧੰਨਵਾਦ ਜੈ ਬਾਲਮੀਕੀ ਹਰਿ ਬਾਲ ਜਾਰੀਆਂ ਕਰਦੀਆਂ ਬਿਲਕੁਲ ਮੁਕੰਮਲ ਆ ਹਮਨ ਬੰਦਾ ਪਿਆ ਸਾਰੀ ਕੁਝ ਚੀਜ਼ ਹੈ ਜਾਰੀਆਂ ਸਹੀ ਹੈਗੀਆਂ ਸ਼ਾਂਤਵੰਤ ਮੇਲਾ ਹੋਵੇਗਾ ਕੋਈ ਗੜਬੜ ਨਹੀਂ ਮੁਕਮਕੀ ਹੈ ਸਾਰਾ ਕੁਝ ਚੁੱਕਾ ਹੈ ਤੁਹਾਨੂੰ ਇਹ ਬੇਨਤੀ ਹੋ ਮੈਂ ਮੰਗਦਾ ਧੰਨਵਾਦ ਡਰਾਈ ਕੋਈ ਗਾਲੀ ਨਹੀਂ ਹੋ ਤੇ ਆਪ ਦੀ ਪਰਿਵਾਰ ਨਾਲ ਝਗੜਾ ਸਗਾ ਮੁੱਕ ਗਿਆ ਹੋ ਅਜ ਪ੍ਰਸ਼ਾਸਨ ਨਹੀਂ ਬਹਿ ਕੇ ਮਕਾਤਾ ਕਿਸ ਗੁਰਪੁਰ ਵੀ ਸਗਾ ਗੁਨਾਨੰਦ ਦੇਵ ਜੀ ਦਾ ਭਾਵਨ ਵਾਲਮੀਕੀ ਤੀਰ ਦਾ ਮੇਲਾ ਜਿਹੜਾ ਲਵ ਕੋਸ਼ੀ ਜਿਸ ਕਰਕੇ 18 ਕੰਮ ਦੀ ਸਮਾਪਤੀ ਹੋ ਚੁੱਕੀ ਹੈ ਧੰਨਵਾਦ। ਸੰਤ ਗੁਰੂ ਮਲਕੀਤ ਨਾਥ ਜੀ ਕੀ ਜੈ ਮੈਂ ਅਸ਼ੋਕ ਮੋਹਤਰਾ 올 ਇੰਡੀਆ ਪ੍ਰੈਸ ਕਟਰ ਤੁਣਾ ਸਾਹਿਬ ਟਰਸਟ ਅਮਰ ਜੀ ਸਰ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ ਕਿ ਲਵ ਕੋਸ਼ੀ ਦਾ ਵਿਜੇ ਦਿਵਸ 4 ਤਰੀਕ ਨੂੰ ਆ ਰਿਹਾ ਹੈ ਉਸ ਦਿਨ ਵਾਲਮੀਕੀ ਤੀਰ ਤੇ ਬੜੇ ਹਰਸ਼ ਉਲਾਸ ਦੇ ਨਾਲ ਮਛਲੀ ਨੂੰ ਨਤ ਪਾਈ ਜਾਂਦੀ ਹੈ। ਸਰੋਵਰ ਮਹਾਰਾਜ ਜੀ ਦੀ ਪੂਜਾ ਕੀਤੀ ਜਾਂਦੀ ਹੈ ਕਿਉਂਕਿ ਅੱਜ ਵੀ ਇਸ ਸਰੋਵਰ ਤੇ ਹਨੂਮਾਨ ਜੀ ਦਾ ਪਹਿਰਾਵਾ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ ਤੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 4 ਤਰੀਕ ਨੂੰ ਵੱਤ ਵਦ ਗਿਣਤੀ ਦੇ ਵਿੱਚ ਆ ਕੇ ਸਰੋਵਰ ਪੂਜਾ ਵਿੱਚ ਹਵਨ ਵਿੱਚ ਆ ਕੇ ਆਪਣਾ ਯੋਗਦਾਨ ਦਿਓ ਆਪਣਾ ਆਪਣੀਆਂ ਹਾਜ਼ਰੀਆਂ ਲਵਾਓ ਤੇ 5 ਤਰੀਕ ਨੂੰ ਇੱਥੇ ਪੂਰਨਮਾਸ਼ੀ ਦਾ ਜਿਹੜਾ સ્ਨਾਣ ਹੈ ਜਿਹੜਾ ਯੋਗਾ ਜਗਾਂਦਰਾ ਤੋਂ ਹੋ ਰਿਹਾ ਹੈ ਉਹ સ્ਨਾਣ ਕਰੋ ਤੇ ਆਪਣੇ ਆਪ ਨੂੰ ਪਵਿੱਤਰ ਬਣਾਓ ਧੰਨਵਾਦ ਮਿਹਰਬਾਨੀ ਸ਼ੁਕਰੀਆ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਭਾਰਤ ਅੱਜ ਜਸ ਆਪਾਂ ਆਪਣੇ ਭਗਵਾਨ ਵਾਲਮੀਕਾ Ashram ਪਵਿੱਤਰ ਸਥਾਨ ਤੇ ਸੰਤ ਜੀ ਨਾਲ ਜੀ ਦੀ ਦਕਸ਼ਾਲੇ ਵਿੱਚ ਇੱਕ ਸਮਾਜ ਵੱਲੋਂ ਇੱਕ ਮੈਸੇਜ ਦਿੱਤਾ ਸੰਗਤਾਂ ਨੂੰ ਜਿੱਦਾਂ ਸਾਡੇ ਕੀਰਤ ਦੇ ਚੇਅਰਮੈਨ ओमप्रकाश ਘੱਬਰ ਜੀ ਨੇ ਵੀ ਮੇਲੇ ਦੀ ਸ਼ੁਰੂਆਤ ਹੋ ਗਈ ਆ ਸਾਰੀ ਸੰਗਤਾਂ ਪਹੁੰਚ ਰਹੀਆਂ ਆ ਜਿਹੜਾ 4 ਤਰੀਕ ਤੇ ਸਰੋਵਰ ਦੀ ਪੂਜਾ ਕੀਤੀ ਜਾਣੀ ਆ ਜੋਸ ਰਗਰਦੀ ਰਾਣੀਆਂ ਉਹਨੂੰ ਸੋਨੇ ਦੀ ਨੱਥ ਪਾਈ ਜਾਣੀ ਆ ਆਪਾਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਅਪੀਲ ਕਰਦੇ ਆਂ ਕਿ ਮੇਲੇ 'ਚ ਹੁਮ ਹਮ ਆ ਕੇ ਪਹੁੰਚੋ ਆਪਣੇ ਪਰਿਵਾਰ ਨੂੰ ਲੈ ਕੇ ਪਹੁੰਚੋ ਜੋ ਮਹਾਰਾਜ ਦਾ ਆਸ਼ੀਰਵਾਦ ਆਪਣੇ ਬੱਚਿਆਂ ਦੇ ਆਪਣੇ ਘਰ ਤੇ ਪੰਚਾਓ ਕੋਈ ਇੱਥੇ ਮੇਲੇ ਦੇ ਵਿੱਚ ਕੋਈ ਹੈਪਨਿੰਗ ਨਹੀਂ ਹੋਈ ਜਿਹੜਾ ਸਾਡੇ ਪਰਿਵਾਰ ਦਾ ਬਗਵਾਨ ਵੀ ਮਾਰਕਮਾਰਚਰੀ ਦਾ ਭਾਰ ਚਾਰੇ ਦਾ ਇੱਕ ਵਿਆਹ ਚੱਲਿਆ ਸੀ ਉਹ ਘਰ ਦੀ ਗੱਲ ਸੀ ਉਹ ਕੰਪਰੋਮਾਈਜ਼ ਸਰਕਾਰ ਨੂੰ ਪ੍ਰਸ਼ਾਸਨ ਨੂੰ ਕਰ ਦਿੱਤਾ ਗਿਆ ਉਹਨਾਂ ਸਾਰਾ ਸ਼ਾਂਤਮਈ ਤਰੀਕੇ ਨਾਲ ਇੱਥੇ ਪ੍ਰੋਗਰਾਮ ਚੱਲ ਰਿਹਾ ਹੈ ਤੇ ਆਪ ਜੀ ਨੂੰ ਬੇਨਤੀ ਕਰਦੇ ਆਪਣੇ ਪਰਿਵਾਰ ਸੇ ਪਹੁੰਚ ਕੇ ਸੰਤ ਜੀ ਦਾਜੀ ਕੋ ਭਗਵਾਨ ਵਾਲਮੀ ਕੋ ਜੀਵੋ ਆਪਣਾ ਆਸ਼ੀਰਵਾਦ ਪ੍ਰਾਪਤ ਕਰੋ ਜਯਾ ਵਾਲਮੀ ਕੀ ਹਰ ਹਰ ਵਾਲਮੀ